ਦੋਸਤੋ, ਅੰਮ੍ਰਿਤਸਰ ਦੀ ਤਹਿਸੀਲ 1, ਤਹਿਸੀਲ 2 ਅਤੇ ਤਹਿਸੀਲ 3 ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ, ਜਿਹਦੀ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਵਾਰ ਤਸਵੀਰ ਸਾਂਝੀ ਕਰਦੇ ਹਾਂ, ਜਿੱਥੇ ਤਹਿਸੀਲ ਦੇ ਬਾਹਰ ਇਹ ਜਿਹੜਾ ਬੋਰਡ ਲਗਾਇਆ ਗਿਆ, ਜਿਹੜਾ ਇਹ ਕੰਮ ਕੀਤਾ ਗਿਆ ਲੱਕੜ ਦਾ, ਸ਼ਾਇਦ ਇਹ ਡਿੱਗਦਾ ਢੱਠਦਾ ਨਜ਼ਰ ਆ ਰਿਹਾ। ਦੇਖੋ ਕਿਸ ਤਰੀਕੇ ਦੇ ਨਾਲ ਇਹ ਤਸਵੀਰ ਹੈ, ਇਹ ਤਹਿਸੀਲ ਦਾ ਹਾਲ ਹੈ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਹਰ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਲੋਕਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਤੇ ਜੇਕਰ ਇਹ ਡਿੱਗ ਪੈਂਦਾ ਉੱਤੋਂ ਤਾਂ ਫਿਰ ਕੋਈ ਵੀ ਵੱਡਾ ਨੁਕਸਾਨ ਹੋ ਸਕਦਾ ਹੈ। ਸਰਕਾਰ ਵੱਲੋਂ ਤੁਹਾਨੂੰ ਦੱਸ ਦਈਏ ਕਿ ਸਰਕਾਰ ਵੱਲੋਂ ਇੱਕ ਵੱਡੀ ਰਕਮ ਜਿਹੜੀ ਆ ਉਹ ਜ਼ਿਲ੍ਹਾ ਪ੍ਰਸ਼ਾਸਨ ਨੂੰ ਦਿੱਤੀ ਗਈ ਹੈ, ਜਿਹਦੇ ਨਾਲ ਤਹਿਸੀਲ ਅਤੇ ਪਟਵਾਰਖਾਨਿਆਂ ਦਾ ਸੁਧਾਰ ਕੀਤਾ ਜਾਵੇ। ਜਿਹੜੇ ਪਟਵਾਰਖਾਨੇ ਨੂੰ ਸੁਧਾਰ ਦੀ ਲੋੜ ਹੈ, ਜਿਹੜੀ ਤਹਿਸੀਲ ਨੂੰ ਸੁਧਾਰ ਦੀ ਲੋੜ ਹੈ, ਜ਼ਿਲ੍ਹਾ ਪ੍ਰਸ਼ਾਸਨ ਨੂੰ ਉਹ ਇੱਕ ਵੱਡੀ ਰਕਮ ਜ਼ਰੂਰ ਦਿੱਤੀ ਗਈ ਹੈ, ਪਰ ਹਜੇ ਤੱਕ ਇਹ ਰਕਮ ਲੱਗੀ ਕਿਉਂ ਨਹੀਂ? ਕਿ ਜੇ ਲੱਗ ਗਈ ਹੈ ਤੇ ਫਿਰ ਲੱਗੀ ਕਿੱਥੇ ਆ? ਇਹ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਪਏ ਨੇ। ਅੱਜ ਅੰਮ੍ਰਿਤਸਰ ਦੀ ਤਹਿਸੀਲ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਸਨ, ਜਿਨ੍ਹਾਂ ਦੇ ਕੋਲੋਂ ਅਸੀਂ ਇਹ ਸਵਾਲ ਵੀ ਜ਼ਰੂਰ ਕੀਤਾ ਸੀ ਕਿ ਜਿਹੜੀ ਤਹਿਸੀਲ ਹੈ ਉਹਦੇ ਬਾਹਰਲੇ ਦਰਵਾਜ਼ੇ, ਜਿਹੜੇ ਬਾਹਰਲੇ ਉਹਦੇ ਫਰੰਟ ਹੈ, ਉਹ ਕਿਤੇ ਨਾ ਕਿਤੇ ਕੰਡਮ ਹੋ ਚੁੱਕੇ ਨੇ, ਕਦੀ ਵੀ ਉਹ ਮਟੀਰੀਅਲ ਜਿਹੜਾ ਵਾ ਥੱਲੇ ਡਿੱਗ ਸਕਦਾ, ਉਹ ਕੋਈ ਵੀ ਜ਼ਖਮੀ ਹੋ ਸਕਦਾ ਹੈ। ਤਾਂ ਉਹਨਾਂ ਵੱਲੋਂ ਆਖਿਆ ਗਿਆ ਸੀ ਕਿ ਇਹਦੇ ਉੱਤੇ ਜਾਂਚ ਜ਼ਰੂਰ ਕੀਤੀ ਜਾਏਗੀ, ਤੁਸੀਂ ਦੱਸ ਦਿੱਤਾ ਤਾਂ ਅਸੀਂ ਇਹਦੇ ਉੱਤੇ ਹੁਣ ਐਕਸ਼ਨ ਜ਼ਰੂਰ ਲਵਾਂਗੇ। ਤਾਂ ਖੁਸ਼ੀ ਦੀ ਗੱਲ ਹੈ ਕਿ ਸਰਕਾਰ ਵੱਲੋਂ ਐਕਸ਼ਨ ਲਿਆ ਜਾਂਦਾ ਹੈ। ਸਾਡਾ ਫਰਜ਼ ਹੈ ਜਿਹੜਾ ਕਿ ਅਸੀਂ ਲੋਕਾਂ ਦੀ ਜਿਹੜੀਆਂ ਮੁਸ਼ਕਲਾਂ ਨੇ ਉਹ ਸਰਕਾਰ ਤੱਕ ਰੱਖੀਏ, ਤਾਂ ਉਹ ਸਰਕਾਰ ਤੱਕ ਰੱਖ ਦਿੱਤੀਆਂ ਨੇ। ਦੇਖਦੇ ਹਾਂ ਕਿ ਹੁਣ ਇਹ ਜਿਹੜੀ ਮੁਸ਼ਕਲ ਜਿਹੜੀ ਹੈ ਲਗਾਤਾਰ ਸਾਹਮਣੇ ਨਜ਼ਰ ਵੀ ਆ ਰਹੀ ਹੈ, ਜਿਹੜੀ ਕਿਤੇ ਨਾ ਕਿਤੇ ਛਵੀ ਨੂੰ ਖਰਾਬ ਕਰਦੀ ਹੈ, ਜਿਹੜੀ ਨਜ਼ਰ ਆਉਂਦੀ ਵੀ ਕਿ ਅਸੀਂ ਤਹਿਸੀਲ ਦੇ ਵਿੱਚ ਪਹੁੰਚੇ ਹਾਂ ਤਾਂ ਤਹਿਸੀਲ ਦੇ ਹਾਲਾਤ ਕੀ ਨੇ, ਉਹ ਕਿਤੇ ਨਾ ਕਿਤੇ ਦੱਸਦੀ ਨਜ਼ਰ ਆਉਂਦੀ ਹੈ। ਤਾਂ ਉਹਦੇ ਉੱਤੇ ਅਸੀਂ ਧਿਆਨ ਜ਼ਰੂਰ ਪਵਾ ਦਿੱਤਾ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ। ਪਰ ਸਵਾਲ ਇੱਥੇ ਇਹ ਖੜੇ ਹੋ ਰਿਹਾ ਕਿ ਜੇਕਰ ਕੋਈ ਧਿਆਨ ਪਵਾਏਗਾ ਤਾਂ ਉਸ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਵਾ ਉਹ ਕੋਈ ਕਦਮ ਚੁੱਕੇਗਾ। ਜਦੋਂ ਸਰਕਾਰ ਤੱਕ ਗੱਲ ਪਹੁੰਚਾਈ ਜਾਏਗੀ ਉਦੋਂ ਚੁੱਕਿਆ ਜਾਏਗਾ, ਕਿਉਂਕਿ ਸਰਕਾਰ ਵੱਲੋਂ ਤਾਂ ਹਰ ਉਪਰਾਲਾ ਕੀਤਾ ਜਾ ਰਿਹਾ। ਸਰਕਾਰ ਵੱਲੋਂ ਵੱਖ-ਵੱਖ ਤਰੀਕੇ ਨਾਲ ਫੰਡ ਜਿਹੜੇ ਨੇ ਉਹ ਪਹੁੰਚਾਏ ਜਾ ਰਹੇ ਨੇ ਹਰ ਮਹਿਕਮੇ ਵਾਸਤੇ, ਪਰ ਫਿਰ ਵੀ ਫੰਡ ਕਿਉਂ ਨਹੀਂ ਲੱਗਦੇ ਪਏ, ਇਹ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਪਏ ਨੇ। ਫਿਲਹਾਲ ਤੁਸੀਂ ਤਾਂ ਤਸਵੀਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਢਹਿ ਢੇਰੀ ਹੋ ਚੁੱਕਿਆ ਜਿਹੜਾ ਫਰੰਟ, ਬਿਲਕੁਲ ਜ਼ੂਮ ਕਰਕੇ ਦਿਖਾਓ ਕਿ ਕਿਸ ਤਰੀਕੇ ਦੇ ਨਾਲ ਇਹ ਦੇਖੋ ਕੰਡਮ ਹੋ ਚੁੱਕੀ ਹੈ। ਜਿਹੜੀ ਤਸਵੀਰ ਹੈ ਕਿਤੇ ਨਾ ਕਿਤੇ ਸ਼ਰਮਿੰਦਾ ਜ਼ਰੂਰ ਕਰਦੀ ਹੈ। ਤਾਂ ਇਹ ਦੇਖੋ, ਇਹ ਬਿਲਕੁਲ ਢਹਿ ਢੇਰੀ ਹੈ ਹੋ ਚੁੱਕਿਆ, ਬਿਲਕੁਲ ਟੁੱਟ ਚੁੱਕਿਆ, ਯਾਨੀ ਕਿ ਕਿਸੇ ਦਾ ਧਿਆਨ ਇਸ ਪਾਸੇ ਨਹੀਂ ਸੀ। ਆਖਿਰਕਾਰ ਕਿਉਂ ਧਿਆਨ ਕਿਸੇ ਦਾ ਨਹੀਂ ਪੈਂਦਾ ਪਿਆ ਸੀ? ਤਾਂ ਅੱਜ ਦੇਖਦੇ ਹਾਂ ਕਿ ਇਹ ਜਿਹੜੀ ਤਸਵੀਰ ਦਿਖਾਉਣ ਤੋਂ ਬਾਅਦ ਕਦੋਂ ਇਸ ਪਾਸੇ ਧਿਆਨ ਜਾਂਦਾ ਹੈ।
ਇੱਕ ਨੌਜਵਾਨ ਇੱਥੇ ਕੰਮ ਕਰਦਾ ਹੈ, ਮੋਚੀ ਦਾ ਕੰਮ ਕਰਦਾ। ਵੀਰ, ਕਿੰਨੀ ਦੇਰ ਤੋਂ ਹੈਂਡੀਕੈਪ 'ਚ ਤੁਸੀਂ? ਹਾਂ, ਤਾਂ ਬਿਲਕੁਲ ਬਿਲਕੁਲ ਵੀਰ ਹੈਂਡੀਕੈਪ ਹੈ। ਕਿੰਨੀ ਦੇਰ ਤੋਂ ਵੀਰ ਜੀ ਕੰਮ ਕਰਦੇ ਜੀ?
25 ਸਾਲ ਤੋਂ।
25 ਸਾਲ ਤੋਂ ਇਸ ਜਗ੍ਹਾ ਦੇ ਉੱਤੇ?
ਹਾਂਜੀ।
ਅੱਛਾ, ਇਹਦਾ ਉੱਤੇ ਢਹਿ ਢੇਰੀ ਹੋਇਆ ਪਿਆ ਸਾਰਾ ਕੰਮ, ਇਹ ਕਿੰਨੀ ਦੇਰ ਤੱਕ ਖਰਾਬ ਹੋਇਆ ਪਿਆ?
ਇਹ 3, 4, 5 ਮਹੀਨੇ ਹੋ ਗਏ।
4-5 ਮਹੀਨੇ। ਕਿਸੇ ਦਾ ਧਿਆਨ ਨਹੀਂ ਆਇਆ?
ਨਾ।
ਕੋਈ ਨੁਕਸਾਨ ਹੋ ਸਕਦਾ ਲੱਗਦਾ, ਕੋਈ ਉੱਤੇ ਡਿੱਗ ਜੇ ਤੇ?
ਹਾਂ, ਜਾਨੀ ਨੁਕਸਾਨ ਹੋ ਸਕਦਾ ਵਾ। ਕੋਈ ਪਤਾ ਕਦੋਂ ਬਿਲਡਿੰਗ ਡਿੱਗ ਜਾਵੇ, ਜਾਨੀ ਨੁਕਸਾਨ ਹੋ ਸਕਦਾ ਵਾ।
ਕੋਈ ਵੀ ਦੀਵਾਰ?
ਹਾਂ, ਦੀਵਾਰ ਡਿੱਗ ਸਕਦੀ ਹੈ। ਜਾਨੀ ਚਾਹੀਦਾ, ਸੁਧਾਰ ਹੋਣਾ ਚਾਹੀਦਾ ਵਾ।
ਚਾਹੀਦਾ ਸੁਧਾਰ ਹੋਵੇ। ਲੱਗਦਾ ਕਿ ਛਵੀ ਵੀ ਖਰਾਬ ਹੁੰਦੀ ਹੈ ਇਸ ਤਰ੍ਹਾਂ, ਜਦੋਂ ਕੋਈ ਬਾਹਰੋਂ ਆਉਂਦਾ ਹੈ ਤਾਂ ਦੇਖਦਾ ਕਿ ਵੇਖੋ ਸਰਕਾਰ ਦੇ ਆਪਣੇ।
ਸਰਕਾਰ ਦੇ ਆਪਣੀ ਜ਼ਿੰਮੇਵਾਰੀ ਚਾਹੀਦੀ ਹੈ ਸਰਕਾਰ ਨੂੰ, ਹਾਂਜੀ, ਸਹੂਲਤ ਹੋਣੀ ਚਾਹੀਦੀ ਇਹਦੀ ਜੀ, ਮੁਰੰਮਤ ਹੋਣੀ ਚਾਹੀਦੀ ਇਹਦੀ।
ਬਿਲਕੁਲ ਬਿਲਕੁਲ, ਵੀਰ ਨੇ ਕਿਹਾ ਕਿ ਮੁਰੰਮਤ ਹੋਣੀ ਚਾਹੀਦੀ ਤੇ ਵਾਕਿਆ ਹੀ ਮੁਰੰਮਤ ਹੋਣੀ ਚਾਹੀਦੀ। ਇਸ ਕਰਕੇ ਹੀ ਅਸੀਂ ਤੁਹਾਡੇ ਨਾਲ ਇਹ ਤਸਵੀਰ ਸਾਂਝੀ ਕਰਦੇ ਪਏ ਹਾਂ। ਤਾਂ 25 ਸਾਲ ਤੋਂ ਇਸੇ ਜਗ੍ਹਾ ਦੇ ਉੱਤੇ ਇਹ ਵੀਰ ਅੱਡਾ ਲਗਾ ਕੇ ਬੈਠਾ ਤੇ ਦੱਸਦਾ ਪਿਆ ਕਿ 5-6 ਮਹੀਨਿਆਂ ਤੋਂ ਇਸੇ ਤਰੀਕੇ ਦੇ ਨਾਲ, ਤਾਂ ਇਹ 5-6 ਮਹੀਨੇ ਅੰਦਾਜ਼ਾ ਦੱਸਿਆ ਜਾ ਰਿਹਾ ਇਸ ਵੀਰ ਵੱਲੋਂ। ਮੈਂ ਤੁਹਾਨੂੰ ਦੱਸ ਦਿੰਦਾ ਕਿ ਸਾਲ ਤੋਂ ਵੀ ਉੱਪਰ ਹੋ ਚੁੱਕਿਆ ਸਮਾਂ ਜਿੱਥੇ ਇਹ ਹਾਲਾਤ ਹੋਏ ਹੋਏ ਨੇ। ਦੇਖੋ ਕਿਸ ਤਰੀਕੇ ਦੇ ਨਾਲ ਆ ਖੜਕਦਾ ਪਿਆ ਬਿਲਕੁਲ। ਆ ਦੇਖੋ, ਆ ਲਓ, ਇਹ ਬਿਲਕੁਲ ਆ ਕਦੋਂ ਡਿੱਗ ਪਏ ਕੋਈ ਪਤਾ ਨਹੀਂ, ਕਦੋਂ ਡਿੱਗ ਪਏ ਕੋਈ ਪਤਾ ਨਹੀਂ ਹੈ। ਤਾਂ ਆਪਾਂ ਤਿਆਰੀਆਂ ਕੀ ਕੀਤੀਆਂ ਨੇ? ਜ਼ਿਲ੍ਹਾ ਪ੍ਰਸ਼ਾਸਨ ਦਾ ਧਿਆਨ ਇਸ ਪਾਸੇ ਕਿਉਂ ਨਹੀਂ? ਅਸੀਂ ਅਪੀਲ ਕਰਦੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ, ਅੰਮ੍ਰਿਤਸਰ ਦੇ ਡੀਸੀ ਸਾਹਿਬ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਧਿਆਨ ਦਿੱਤਾ ਜਾਵੇ ਤਾਂ ਜੋ ਕੋਈ ਵੀ ਨੁਕਸਾਨ ਨਾ ਹੋ ਪਾਏ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ।